ਦੀ ਤਰ੍ਹਾਂ ਚਾਂਦ ਸਾਡਾ ਡਿਲੀਵਰੀ ਮੈਨ ਆ ਜੀ, ਉਹ ਰੋਜ਼ ਦੀ ਤਰ੍ਹਾਂ ਸਾਡੇ ਕੋਲ ਜਿਵੇਂ ਗੋਦਾਮ ਤੋਂ ਸਿਲੰਡਰ ਲਿਆ ਕੇ ਸ਼ਹਿਰ ਦੇ ਵਿੱਚ ਸਿਲੰਡਰਾਂ ਦੀ ਸਪਲਾਈ ਕਰਦਾ ਤੇ ਅੱਜ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਸੰਧੂ ਹਸਪੀਟਲ ਵਾਲੀ ਆਪਣਾ ਗਲੀ ਹੈ ਜੀ, ਉਹਦੇ ਉੱਪਰ ਉਹਨੇ ਉੱਥੇ ਦੋ ਚਾਰ ਘਰ, ਪੰਜ ਘਰ ਹੈਗੇ ਗਲੀ ਦੇ ਵਿੱਚ, ਉੱਥੇ ਉਹਨਾਂ ਨੂੰ ਸਿਲੰਡਰ ਸਪਲਾਈ ਕਰਨ ਗਿਆ ਸੀਗਾ ਤੇ ਉਹ ਸਿਲੰਡਰ ਦੀ ਜਿਹੜੀ ਆਪਣਾ ਉਹਦੇ ਕੋਲ ਟੈਂਪੂ ਹੁੰਦਾ, ਉਹ ਉੱਥੇ ਲਾ ਕੇ ਤੇ ਆਪਣਾ ਸਿਲੰਡਰ ਮੋਢੇ ਚੁੱਕ ਕੇ ਤੇ ਲੋਕਾਂ ਦੇ ਘਰਾਂ ਸਿਲੰਡਰ ਦੇਣ ਗਿਆ ਵਾ ਤੇ ਪਿੱਛੋਂ ਮੋਟਰਸਾਈਕਲ ਤੇ ਦੋ ਨੌਜਵਾਨ ਆਏ ਆ। ਉਹਨਾਂ ਨੇ ਆਪਣਾ ਉਹਦੀ ਰੇਹੜੀ ਦੇ ਵਿੱਚੋਂ, ਟੈਂਪੂ ਦੇ ਵਿੱਚੋਂ ਦੋ ਸਿਲੰਡਰ, ਆਹ ਵੇਖੋ ਤੁਹਾਨੂੰ ਮੈਂ ਦਿਖਾਨਾ, ਦੋ ਸਿਲੰਡਰ ਉਹਨਾਂ ਨੇ ਚੁੱਕੇ। ਆਹ ਵੇਖੋ, ਆਹ ਵੇਖੋ, ਦੋ ਸਿਲੰਡਰ ਕਿੰਨੀ ਹੁਸ਼ਿਆਰੀ ਦੇ ਨਾਲ ਉਹ, ਮਤਲਬ ਕਿ ਦਿਨ ਦਿਹਾੜੇ, ਮਤਲਬ ਦਿਨ ਦਿਹਾੜੇ ਸ਼ਹਿਰ ਦੇ ਵਿੱਚ ਇਹੋ ਜਿਹੇ ਕੰਮ ਹੋ ਰਹੇ ਆ। ਤੇ ਮੈਂ ਤਾਂ ਇੱਕੋ ਚੀਜ਼ ਕਹੂੰਗਾ ਕਿ ਮਤਲਬ ਲੋਕਲ ਜਿਹੜਾ ਬੰਦਾ ਵਾ, ਉਹ ਮਤਲਬ ਪ੍ਰਸ਼ਾਸਨ ਦੇ ਨਾਲ, ਪ੍ਰਸ਼ਾਸਨ ਨੂੰ ਇਹੀ ਚਾਹੀਦਾ ਵਾ ਕਿ ਆਪਣਾ ਇਹੋ ਜਿਹੀਆਂ ਚੋਰੀਆਂ ਨੂੰ ਆਪਾਂ ਠੱਲ੍ਹ ਪਾਈਏ। ਰੈਗੂਲਰ ਕੰਮ ਇਹੋ ਜਿਹੇ ਹੋ ਰਹੇ ਆ। ਵੇਖੋ, ਐਡੀ ਵਧੀਆ ਸਰਕਾਰ ਹੈ, ਸਰਕਾਰ ਕੋਈ ਵੀ ਇਹੋ ਜਿਹਾ ਕੰਮ ਨਹੀਂ ਚਾਹੁੰਦੀ ਕਿ ਇਹੋ ਜਿਹਾ ਕੰਮ ਹੋਏ। ਪਰ ਮੈਂ ਲੀਡਰ ਨੂੰ ਵੀ ਮੰਗ ਕਰੂੰਗਾ ਤੇ ਸਾਰਿਆਂ ਨੂੰ ਮੰਗ ਕਰੂੰਗਾ ਕਿ ਪ੍ਰਸ਼ਾਸਨ ਨੂੰ ਮਾੜਾ ਜਿਹਾ ਖਿੱਚਿਆ ਜਾਵੇ ਕਿ ਤਾਂ ਕਿ ਲੋਕ ਚੈਨ ਦੀ ਨੀਂਦ ਸੋ ਸਕਣ। ਚੈਨ ਦੀ ਨੀਂਦ ਤੇ ਰਾਤ ਨੂੰ ਸੌਣਗੇ, ਦਿਨ ਦਿਹਾੜੇ ਇਹੋ ਜਿਹੇ ਕੰਮ ਹੁੰਦੇ ਆ। ਲੋਕਾਂ ਨੂੰ ਥੋੜ੍ਹਾ ਜਿਹਾ ਆਸਰਾ ਹੋਵੇ ਪ੍ਰਸ਼ਾਸਨ ਦਾ। ਪੁਲਿਸ ਕਿੰਨੀ ਕਿੰਨੀ ਦੇਰ ਤੱਕ ਪਹੁੰਚ ਨਹੀਂ ਰਹੀ ਉੱਥੇ। ਤੇ ਮੈਂ ਤੇ ਸਿਰਫ ਇਹੀ ਗੱਲ ਕਰਾਂਗਾ ਜੀ, ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਵੇਖਣਾ ਚਾਹੀਦਾ ਜੀ।